ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਦੀ ਫਤਿਹ ਸ਼ੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਤਿਹਾਸ ਸੁਣਾਉਂਦੇ ਹੋਏ 8ਵੇਂ ਦਿਨ ਦੇ ਵਿੱਚ ਪਹੁੰਚੇ ਹੋਏ ਆ ਅੱਜ ਦਾ ਇਤਿਹਾਸ ਕਸ਼ਮੀਰੀ ਪੰਡਤਾਂ ਦਾ ਅਨੰਦਪੁਰ ਆਉਣਾ ਬਾਹਾਂ ਜਿੰਨਾਂ ਦੀ ਪਕੜੀ ਹੈ ਸਿਰ ਦੀਜੈ ਬਾਹਾਂ ਨਾ ਛੋੜੀ ਹੈ ਕਸ਼ਮੀਰ ਦੀਆਂ ਸੋਹਣੀਆਂ ਬادیهਆਂ ਦੇ ਵਿੱਚ ਜਿੱਥੇ ਚਸ਼ਮੇ ਰੋਹਾਨੀ ਧੌਣ ਵਜਾਉਂਦੇ ਸਨ ਉਥੇ ਡਰਦੇ ਕਾਲੇ ਬੱਦਲ ਵੀ ਛਾ ਗਏ ਸਾਲ ਸੀ 1669 ਈਸਵੀ ਬਾਦਸ਼ਾਹ ਔਰੰਗਜ਼ੇਬ ਨੇ ਕਈ ਗਰੀਬ ਗੁਰਬੇ Hindu ਲੋਕ ਜਵਰੀ ਮੁਸਲਮਾਨ ਬਣਾ ਲਏ ਸਨ ਪਰ ਬਾਦਸ਼ਾਹ ਸੰਤੋਸ਼ ਨਹੀਂ ਸੀ ਉਸ ਲਈ ਫੈਸਲਾ ਕਰ ਲਿਆ ਜੇ ਪੰਡਤ ਮੁਸਲਮਾਨ ਹੋ ਜਾਣ ਤਾਂ ਸਾਰੇ ਹਿੰਦੂਆਂ ਦਾ ਧਰਮ ਬਦਲਣ ਦੇ ਵਿੱਚ देर ਨਹੀਂ ਲੱਗੇਗੀ ਕਸ਼ਮੀਰ ਦੇ ਸੂਬੇਦਾਰ ਗਵਰਨਰ ਇਫਤਿਹਾਰ ਖਾਨ ਨੂੰ ਹੁਕਮ ਕੀਤਾ ਕਿ ਜਿਵੇਂ ਵੀ ਹੋਵੇ ਸਭ ਤੋਂ ਪਹਿਲਾਂ ਕਸ਼ਮੀਰੀ ਪੰਡਤਾਂ ਨੂੰ ਮੁਸਲਮਾਨ ਬਣਾਓ ਕਿਉਂਕਿ ਜੋ ਕਸ਼ਮੀਰੀ ਪੰਡਤੀ ਸਰਬ ਉੱਚ ਕੋਟੀ ਦੇ ਹਿੰਦੂ ਮੰਨੇ ਜਾਂਦੇ ਸਨ ਬਸ ਫਿਰ ਕੀ ਸੀ ਸੋਹਣੀਆ ਬਾਦੀਆਂ ਦੇ ਵਿੱਚ ਖੂਨ ਵਹਿਣ ਲੱਗਿਆ ਕਈ ਹਿੰਦੂ ਡਰ ਕੇ ਧਰਮ ਬਦਲਣ ਲੱਗੇ ਪਰ ਹਾਲੇ ਵੀ ਕਸ਼ਮੀਰੀ ਪੰਡਤ ਆਪਣੇ ਧਰਮ ਨੂੰ ਛੱਡਣ ਦੇ ਲਈ ਤਿਆਰ ਨਹੀਂ ਸਨ ਸੂਬੇਦਾਰ ਗਵਰਨਰ ਨੇ ਉਹਨਾਂ ਨੂੰ ਇਕੱਠਾ ਕਰਕੇ ਕਿਹਾ ਬਾਦਸ਼ਾਹ ਦਾ ਹੁਕਮ ਹੈ ਮੁਸਲਮਾਨ ਬਣੋ ਨਹੀਂ ਤਾਂ ਮਰਨ ਲਈ ਤਿਆਰ ਰਹੋ ਕੀ ਫੈਸਲਾ ਹੈ ਤੁਹਾਡਾ ਪੰਡਤਾਂ ਨੇ ਨਿਮਰਤਾ ਨਾਲ ਬੇਨਤੀ ਕੀਤੀ ਸਾਨੂੰ 6 ਮਹੀਨੇ ਦਾ ਸਮਾਂ ਦਿਓ ਅਸੀਂ ਸੋਚ ਕੇ ਜਵਾਬ ਦੇਵਾਂਗੇ ਇਹ 6 ਮਹੀਨੇ ਕਸ਼ਮੀਰੀ ਪੰਡਤਾਂ ਲਈ ਉਮੀਦ ਦੀ ਇੱਕ ਲੋ ਬਣ ਗਏ ਉਹ ਸੋਚਣ ਲੱਗੇ ਸਾਡਾ ਰਾਖਾ ਕੌਣ ਹੋ ਸਕਦਾ ਸਾਨੂੰ ਕੌਣ ਇਸ ਅੰਧਕਾਰ ਤੋਂ ਬਚਾ ਸਕਦਾ ਇੱਕ ਆਵਾਜ਼ ਉੱਠੀ ਸ਼੍ਰੀ ਗੁਰੂ ਤੇਗ ਬਹਾਦਰ ਜੀ ਜੋ ਗੁਰੂ ਨਾਨਕ ਦੇਵ ਜੀ ਦੀ ਨੌਵੀਂ ਜੋਤ ਵਜੋਂ ਬਿਰਾਜਬਾਨ ਹਨ ਉਹ ਜ਼ੁਲਮ ਦੇ ਖਿਲਾਫ ਖੜ ਸਕਦੇ ਹਨ ਇਸੇ ਵਿਚਾਰ ਦੇ ਨਾਲ ਇੱਕ ਵੱਡਾ ਜਥਾ ਸ੍ਰੀ ਆਨੰਦਪੁਰ ਸਾਹਿਬ ਵੱਲ ਰਵਾਨਾ ਹੋਇਆ ਉਹਨਾਂ ਦੇ ਆਗੂ ਸਨ ਪੰਡਤ ਕਿਰਪਾ RAM ਜੀ ਦੱਤ ਬ੍ਰਹਮਣ ਜੋ ਪਹਿਲਗਾਮ ਨੇੜੇ ਮਟਰਨ ਦੇ ਵਸਨੀਕ ਸਨ ਛੇਵੇਂ ਪਾਸ਼ਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਸਮੇਂ ਤੋਂ ਗੁਰੂ ਘਰ ਨਾਲ ਜੁੜੇ ਤੇ ਪਰਿਵਾਰ ਦਾ ਹਿੱਸਾ ਸਨ ਜਦੋਂ ਉਹ ਸ੍ਰੀ ਅਨੰਦਪੁਰ ਸਾਹਿਬ ਪਹੁੰਚੇ ਉਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਅੱਗੇ ਆਪਣੀ ਦਰਦ ਭਰੀ ਦਾਸਤਾ ਰੱਖੀ ਲੋਕਾਂ ਦੀਆਂ ਅੱਖਾਂ 'ਚ ਹੰਝੂ ਦਿਲਾਂ 'ਚ ਡਰ ਪਰ ਹੌਸਲੇ ਦੀ ਇੱਕ ਉਮੀਦ ਵੀ ਸੀ ਗੁਰੂ ਜੀ ਡੂੰਗੀ ਸੋਚ ਦੇ ਵਿੱਚ ਪੈ ਗਏ ਐਨੇ ਦੇ ਵਿੱਚ ਬਾਲ ਗੁਰੂ ਗੋਬਿੰਦ ਰਾਏ ਖੇਡਦੇ ਖੇਡਦੇ ਗੁਰੂ ਪਿਤਾ ਦੀ ਗੋਦੀ ਵਿੱਚ ਆਣ ਬੈਠੇ ਆਖਣ ਲੱਗੇ ਪਿਤਾ ਜੀ ਤੁਸੀਂ ਐਨੇ ਗਹਿਰੇ ਚਿੰਤਨ ਵਿੱਚ ਕਿਉਂ ਹੋ ਗੁਰੂ ਜੀ ਨੇ ਮੰਦਰਾਂ ਦੇ ਢਹਿ ਜਾਣ ਪੰਡਤਾਂ ਦੇ ਦੁੱਖ ਤੇ ਧਰਮ ਦੇ ਖਤਰੇ ਦੀ ਕਥਾ ਸੁਣਾਈ ਤੇ ਕਿਹਾ ਇਸ ਸੰਕਟ ਤੋਂ ਮੁਕਤ ਕਰਨ ਲਈ ਇੱਕ ਮਹਾਪੁਰਸ਼ ਦੇ ਸਿਰ ਦੀ ਲੋੜ ਹੈ ਬਾਲ ਗੋਬਿੰਦ ਰਾਏ ਬੋਲ ਪਏ ਤੁਹਾਡੇ ਤੋਂ ਵੱਡਾ ਮਹਾਪੁਰਸ਼ ਹੋਰ ਕੌਣ ਹੋ ਸਕਦਾ ਹੈ ਇਹ ਬਚਨ ਜੋ ਅਣਪੋੜ ਕਹੇ ਜਾਪਦੇ ਸਨ ਪਰ ਇਹ ਸੰਵਾਦ ਪਿਤਾ ਪੁੱਤਰ ਦਾ ਹੀ ਨਹੀਂ ਸੀ ਸਗੋਂ ਗੁਰੂ ਤੇ ਭਵਿੱਖਤ ਗੁਰੂ ਵਿਚਾਲੇ ਸੰਵਾਦ ਸੀ ਗੁਰੂ ਜੀ ਦੇ ਮਨ ਦੇ ਵਿੱਚ ਅਗੰਮੀ ਦ੍ਰਿੜਤਾ ਆ ਗਈ ਉਹਨਾਂ ਕਸ਼ਮੀਰੀ ਪੰਡਤਾਂ ਵੱਲ ਨਜ਼ਰ ਕੀਤੀ ਤੇ ਕਹਿਣ ਲੱਗੇ ਜਾਓ ਬਾਦਸ਼ਾਹ ਨੂੰ ਦੱਸ ਦਿਓ ਜੇ ਗੁਰੂ ਤੇਗ ਬਹਾਦਰ ਮੁਸਲਮਾਨ ਬਣ ਜਾਣ ਤਾਂ ਸਾਰੇ ਕਸ਼ਮੀਰੀ ਪੰਡਤ ਬ੍ਰਾਹਮਣ ਵੀ ਮੁਸਲਮਾਨ ਬਣ ਜਾਣਗੇ ਇਹ ਜਵਾਬ ਸਿਰਫ ਇੱਕ ਬੋਲ ਨਹੀਂ ਸੀ ਇਹ ਸੀ ਜ਼ੁਲਮ ਦੇ ਖਿਲਾਫ ਇੱਕ ਅਡਿੱਗ ਲਲਕਾਰ ਉਸੂਲਾਂ ਲਈ ਆਪਣੇ ਆਪ ਨੂੰ ਕੁਰਬਾਨ ਕਰਨ ਦੀ ਤਿਆਰੀ ਗੁਰੂ ਜੀ ਨੇ ਸਮਝਾ ਦਿੱਤਾ ਸੀ ਇਹ ਸਿਰਫ ਕਸ਼ਮੀਰੀ ਪੰਡਤਾਂ ਦਾ ਮਾਮਲਾ ਨਹੀਂ ਸੀ ਇਹ ਤਾਂ ਸਾਰੇ ਹਿੰਦੁਸਤਾਨ ਦੇ ਧਰਮਾਂ ਤੇ ਕੌਮਾਂ ਦੀ ਆਜ਼ਾਦੀ ਦਾ ਸਵਾਲ ਸੀ ਮਨੁੱਖਤਾ ਦੀ ਸੁਤੰਤਰਤਾ ਦਾ ਮਾਮਲਾ ਸੀ ਉਹਨਾਂ ਦਾ ਅਸੂਲ ਸਪਸ਼ਟ ਸੀ ਭੈ ਕਾਹੂ ਕਉ ਦੇਤ ਨਹ ਨਹ ਭੈ ਮਾਨਤ ਆਨ ਨਾ ਕਿਸੇ ਨੂੰ ਡਰਾਓ ਤੇ ਨਾ ਕਿਸੇ ਤੋਂ ਡਰੋ ਇਸ ਘਟਨਾ ਤੋਂ ਤਕਰੀਬਨ 2 ਮਹੀਨੇ ਬਾਅਦ ਗੁਰੂ ਜੀ ਨੇ ਸ੍ਰੀ ਗੁਰੂ ਗੋਬਿੰਦ राय ਜੀ ਦੀ ਗੁਰਿਆਈ ਦੀ ਰਸਮ ਪੂਰੀ ਕੀਤੀ ਇਸ ਤਰ੍ਹਾਂ ਸ੍ਰੀ ਅਨੰਦਪੁਰ ਸਾਹਿਬ ਦੇ ਦਰਬਾਰ ਦੇ ਵਿੱਚ ਕੀਤੀ ਗਈ ਕਸ਼ਮੀਰੀ ਪੰਡਤਾਂ ਦੀ ਪੁਕਾਰ ਲਈ ਸ਼ਿਰਗੁਰਦੇ ਇੱਕ ਬਹਾਦਰ ਜੀ ਨੇ ਮਨੁੱਖੀ ਅਧਿਕਾਰਾਂ ਦੀ ਹੋਂਦ ਖਾਤਰ ਆਪਣੀ ਸ਼ਹਾਦਤ ਦੇਣ ਦਾ ਵੱਡਾ ਫੈਸਲਾ ਕੀਤਾ ਜਿਸ ਦੀ ਮਿਸਾਲ ਕੁੱਲ ਆਲਮ ਦੇ ਵਿੱਚ ਇਸ ਸ੍ਰਿਸ਼ਟੀ ਦੇ ਵਿੱਚ ਕੋਈ ਹੋਰ ਨਹੀਂ ਮਿਲਦੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ